ਪੰਜਾਬ ਸਰਕਾਰ ਦੀਆਂ ਨਾਕਾਮੀਆਂ ਦੇ ਖਿਲਾਫ ਕੁਝ ਜਾਗਦੀ ਜ਼ਮੀਰ ਵਾਲੇ ਲੋਕਾਂ ਨੇ ਜਦੋਂ ਵੀ ਆਵਾਜ਼ ਚੱਕੀ ਹੈ ਤੇ ਉਸ ਆਵਾਜ਼ ਨੂੰ ਅੱਜ ਪੰਜਾਬ ਦੇ ਕੋਨੇ-ਕੋਨੇ ਵਿੱਚ ਡਾਂਗਾਂ ਦੇ ਨਾਲ ਦੱਬਣ ਦਾ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ। ਜੋ ਕਿ ਸਾਡੀਆਂ ਸੁਸਾਇਟੀਆਂ ਵਿੱਚ ਆਉਂਦੀ ਹੈ, ਉਹਦੀ ਆਮਦ ਦੀ ਬਜਾਏ ਉਹ ਆੜ੍ਹਤੀਆਂ ਦੇ ਕੋਲ ਗਈ। ਜਿੰਨੇ ਵੀ ਆੜ੍ਹਤੀਏ ਨੇ, ਉਹਨਾਂ ਆੜ੍ਹਤੀਆਂ ਨੇ ਉਸ ਖਾਦ ਦੇ ਨਾਲ ਜਿਹੜਾ 268 ਰੁਪਏ ਦਾ ਥੈਲਾ ਬੈਗ ਹੈ, ਉਹ 300 ਦਾ ਕਰਕੇ ਵੇਚਿਆ। ਉਸ 300 ਦੇ ਥੈਲੇ ਦੇ ਨਾਲ 350, 400, 500, ਜਿੱਦਾਂ ਵੀ ਜਿਹਦੀ ਲੱਗਦੀ ਲਗੜਾ ਉਹ ਲਾ ਕੇ ਨਾਲ ਕੁਝ ਸਮੱਗਰੀ ਅਟੈਚ ਕਰਕੇ ਦੇ ਰਹੇ ਨੇ। ਮਤਲਬ
ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ ਢਿੱਲੋਂ,
ਪਹਿਲਾਂ ਆਪਾਂ ਕੰਮ ਕਰ
ਜਨਰਲ ਸਕੱਤਰ ਜ਼ਿਲ੍ਹਾ ਜਲੰਧਰ, ਭਾਰਤੀ ਕਿਸਾਨ ਯੂਨੀਅਨ ਦੋਆਬਾ। ਜਿਹੜਾ ਅੱਜ ਦਾ ਧਰਨਾ, ਇਹ ਧਰਨਾ ਇਸ ਕਰਕੇ ਸਾਨੂੰ ਲਾਉਣਾ ਪਿਆ ਕਿਉਂਕਿ ਆਪਾਂ ਨੂੰ ਪਤਾ ਕਿ ਹੁਣ ਜਿਹੜਾ ਝੋਨੇ ਦੇ ਸੀਜ਼ਨ ਦੇ ਉੱਤੇ ਝੋਨੇ ਦੀ ਫਸਲ ਲਈ ਖਾਦ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਜਿਹੜੀ ਖਾਦ ਦੀ ਪੂਰਤੀ ਨਹੀਂ ਹੋ ਰਹੀ ਸੀ। ਅਸੀਂ ਪਿਛਲੇ 14 ਜੁਲਾਈ ਨੂੰ ਐਸਡੀਐਮ ਸਾਹਿਬ ਮੈਡਮ ਨੂੰ ਦੇ ਕੇ ਗਏ ਸੀਗੇ ਉਹਦਾ ਮੰਗ ਪੱਤਰ ਵੀ ਸਾਡੀ ਜਿਹੜੀ ਖਾਦ ਦੀ ਪੂਰਤੀ ਕੀਤੀ ਜਾਵੇ, ਪਰ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਫਿਰ ਅਸੀਂ ਅਲਟੀਮੇਟਮ ਦਿੱਤਾ ਸੀ ਕਿ ਜੇਕਰ ਸਾਡੀ ਜਿਹੜੀ ਖਾਦ ਦੀ ਪੂਰਤੀ ਨਾ ਹੋਈ ਤਾਂ ਅਸੀਂ ਧਰਨਾ ਲਾਵਾਂਗੇ। ਉਹਦੇ ਵਿੱਚ ਵਿੱਚ ਅਸੀਂ ਜਿਹੜੇ ਸਰਕਾਰ ਆ, ਉਹ ਸਾਡੇ ਲੈਣ ਦੇ ਜਿਹੜਾ ਮੰਗ ਪੱਤਰ ਲੈਣ ਦੇ ਬਾਅਦ ਵੀ ਇਹ ਸੁੱਤੀ ਪਈ ਆ, ਉਹਦੀਆਂ ਅਸੀਂ ਕੰਨਾਂ ਦੇ ਵਿੱਚ ਆਵਾਜ਼ ਪਾਉਣ ਲਈ, ਉਸ ਸੁੱਤੀ ਸਰਕਾਰ ਨੂੰ ਜਗਾਉਣ ਲਈ ਜਿਹੜਾ ਸਾਡਾ ਧਰਨਾ ਉਲੀਕਿਆ ਗਿਆ ਸੀ ਤੇ ਅਸੀਂ ਧਰਨਾ ਲਗਾਇਆ ਤਾਂ।
ਖੇਤੀਬਾੜੀ ਵਿਭਾਗ ਦੇ ਕੋਈ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਸਾਡੀ ਜਿਹੜੀ ਖੇਤੀ ਮੁੱਖ ਅਫਸਰ ਜਲੰਧਰ, ਉਹਨਾਂ ਨਾਲ ਗੱਲਬਾਤ ਹੋਈ ਸੀ। ਉਹਨੇ ਕੱਲ੍ਹ ਸਾਨੂੰ ਮਿਲੇ ਸੀਗੇ, ਆਸ਼ਵਾਸਨ ਦਿੱਤਾ ਵੀ ਤੁਹਾਡੀ ਕੱਲ੍ਹ ਨੂੰ ਖਾਦ ਆ ਜਾਊਗੀ। ਚਲੋ, ਬਹੁਤ ਵਧੀਆ, ਜੇ ਖਾਦ ਆਊਗੀ, ਜੇ ਖਾਦ ਆਉਂਦੀ ਆ ਤਾਂ ਵਧੀਆ, ਨਹੀਂ ਤਾਂ ਫਿਰ ਅਸੀਂ ਆਪਣਾ ਹੋਰ ਇਦੋਂ ਤਿੱਖਾ ਕੋਈ ਪ੍ਰੋਗਰਾਮ ਦੇਵਾਂਗੇ।
ਜਿੱਦਾਂ ਤੁਸੀਂ ਕਿ ਸੁਸਾਇਟੀਆਂ ਵਿੱਚ ਖਾਦ ਨਹੀਂ ਆਉਂਦੀ, ਵੀ ਖਾਦ ਇੱਧਰ ਉੱਧਰ ਤੁਹਾਡੇ ਕੋਲ ਰਿਕਾਰਡ ਹੈਗਾ ਵੀ ਇੱਧਰ ਉੱਧਰ ਖਾਦ ਗਈ ਆ ਕਿਤੇ?
ਨਹੀਂ, ਦੇਖੋ ਜੀ, ਜੇ ਆਪਾਂ ਅੱਗੇ ਜਿੰਨੀ ਆਉਣੀ ਚਾਹੀਦੀ ਸੀਗੀ, ਉਨੀ ਹਲੇ ਤੱਕ ਖਾਦ ਆਈ ਨਹੀਂ ਗਾ। ਜਿਹਦਾ ਕੱਲ੍ਹ ਪੁੱਛਣ ਤੇ ਵੀ ਦੱਸਿਆ ਗਿਆ, ਸਾਡੇ ਜਿਹੜਾ ਮੁੱਖ ਚੀਫ ਸੀਗੇ ਖੇਤੀਬਾੜੀ ਅਫਸਰ, ਉਹਨਾਂ ਵੱਲੋਂ ਸੀਗਾ ਵੀ ਜਿਹੜੀ ਮੱਕੀ ਦੀ ਫਸਲ ਦੇ ਥੱਲੇ ਰਕਬਾ ਜ਼ਿਆਦਾ ਆ ਗਿਆ ਕਿ ਕਈ ਲੋਕ ਜਿੱਦਾਂ ਉਹਨੂੰ ਜ਼ਿਆਦਾ ਖਾਦ ਪਾਉਂਦੇ ਆ। ਪਰ ਅਸੀਂ ਇਹ ਕਿ ਉਹਨਾਂ ਨੂੰ ਕਿਹਾ ਵੀ ਭਾਈ ਜੇ ਉਹ ਲੋਕ ਪਾਉਂਦੇ ਆ, ਪਰ ਸਾਡਾ ਹੱਕ ਕਿਉਂ ਮਾਰਿਆ ਜਾਂਦਾ? ਸਾਨੂੰ ਸਾਡੇ ਹਿੱਸੇ ਦੀ ਖਾਦ ਜ਼ਰੂਰ ਦਿੱਤੀ ਜਾਵੇ।
ਆ ਜਾ ਕੇ ਫੋਟੋ ਕਰ ਲਈ, ਚੱਲੀਏ ਫਿਰ।